ਅੱਜ ਅਸੀਂ ਸਵੇਰ ਤੋਂ ਹੀ ਰਾਜਸਥਾਨ ਦੇ ਡਿਫਰੈਂਟ ਡਿਫਰੈਂਟ ਵਿਲੇਜਿਸ ਦੇ ਵਿੱਚ ਗਏ ਸੀਗੇ ਐਂਡ ਪਿੰਡਾਂ ਦੇ ਵਿੱਚ ਬਹੁਤ ਹੀ ਵਧੀਆ ਹੁੰਗਾਰਾ ਮਿਲਿਆ ਔਰ ਬਹੁਤ ਹੀ ਮਾਣ ਸਤਿਕਾਰ ਦਿੱਤਾ। ਜਿੱਥੇ ਪਿੰਡਾਂ ਦੇ ਵਿੱਚ ਕਾਂਗਰਸ ਦੇ ਸਰਪੰਚ ਨੇ ਵੀ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਹੈ, ਅਕਾਲੀ ਦਲ ਦੇ ਕੁਝ ਵਰਕਰਸ ਨੇ ਵੀ ਜੁਆਇਨ ਕੀਤਾ ਹੈ। ਸਰਦਾਰ ਭਗਵੰਤ ਸਿੰਘ ਮਾਨ ਐਂਡ ਅਰਵਿੰਦ ਕੇਜਰੀਵਾਲ ਜੀ ਦਾ ਜਿਹੜਾ ਪਾਰਟੀ ਦੀ ਸਮਰਪਿਤ ਕੰਮ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸੋ ਆਮ ਆਦਮੀ ਪਾਰਟੀ ਦੇ ਨਾਲ ਪਰਿਵਾਰ ਦੇ ਵਿੱਚ ਵਾਧਾ ਹੋਇਆ ਹੈ ਔਰ ਦਿਨ ਬਰ ਦਿਨ ਜਿਹੜਾ ਹੈ ਲੋਕਾਂ ਦਾ ਹੁੰਗਾਰਾ ਬਹੁਤ ਵਧੀਆ ਮਿਲ ਰਿਹਾ ਹੈ ਰਾਜਸਥਾਨ ਹਲਕੇ ਦੇ ਵਿੱਚ ਔਰ ਰੋਜ਼ ਹੀ ਬਹੁਤ ਸਾਰੇ ਸਰਪੰਚਸ ਸਾਨੂੰ ਜੁਆਇਨ ਕਰਨਾ ਚਾਹੁੰਦੇ ਆ, ਬਹੁਤ ਸਾਰੇ ਸਾਨੂੰ ਪਿੰਡਾਂ ਦੇ ਵਿੱਚ ਇਨਵਾਈਟ ਕਰਦੇ ਆ। ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਦਿਲੋਂ, ਉਹ ਸਾਨੂੰ ਪਿਆਰ ਦੇ ਰਹੇ ਹੈ ਔਰ ਸਾਡੇ ਕੰਮ ਨੂੰ ਸਰਾਹ ਰਹੇ ਹੈ। ਅਸੀਂ ਵੀ ਦਿਲੋਂ ਸਾਡੇ ਲੋਕਾਂ ਦਾ ਜਿਹੜਾ ਕੰਮ ਹੈ, ਪੈਂਡਿੰਗ ਵੀ ਹੈ, ਜੋ ਹੋਣ ਵਾਲਾ ਵੀ ਹੈ, ਅਸੀਂ ਦਿਲੋਂ ਉਹਨਾਂ ਦੇ ਨਾਲ ਡੈਡੀਕੇਟਿਡਲੀ ਉਹ ਕੰਮ ਪੂਰੇ ਕਰਾਂਗੇ ਜੀ।
ਜਿੱਥੇ ਪੰਜਾਬ ਬਾਰਡਰ ਸਟੇਟ ਅਤੇ ਵਿਧਾਨ ਸਭਾ ਹਲਕਾ ਰਾਜਾਸਾਂਸੀ ਬਾਰਡਰ ਦੇ ਨਾਲ ਬਿਲਕੁਲ ਲੱਗਦਾ ਆ, ਬਹੁਤ ਸਾਰੇ ਲੋਕਾਂ ਦੀਆਂ ਬਾਰਡਰ ਨਾਲ ਲੱਗਦੀਆਂ ਮੁਸ਼ਕਲਾਂ। ਅੱਜ ਤੁਸੀਂ ਉਸ ਇਲਾਕੇ ਦਾ ਦੌਰਾ ਵੀ ਕੀਤਾ ਹੈ ਤੇ ਇੱਧਰ ਕਿਸਾਨ ਜਿਹੜੇ ਲੋਕ, ਉਹਨਾਂ ਨੂੰ ਵੀ ਕਾਫੀ ਮੁਸ਼ਕਲਾਂ ਨੇ, ਮਜ਼ਦੂਰਾਂ ਨੂੰ ਵੀ ਕਾਫੀ ਮੁਸ਼ਕਲਾਂ ਨੇ ਜੀ।
ਵੇਖੋ ਜੀ, ਜਿੱਥੇ ਜਿੱਥੇ ਮੁਸ਼ਕਲਾਂ ਹੈਗੀਆਂ ਨੇ, ਅਸੀਂ ਉਹਨਾਂ ਦਾ ਹੱਲ ਕਰ ਰਹੇ ਹਾਂ। ਮੁਸ਼ਕਲ ਜਿੱਥੇ ਹੁੰਦੀ, ਉੱਥੇ ਹੱਲ ਵੀ ਹੁੰਦਾ ਹੈ। ਸੋ ਆਮ ਆਦਮੀ ਪਾਰਟੀ ਸਰਕਾਰ ਨੇ ਪਹਿਲਾਂ ਵੀ ਇਹ ਕਿਹਾ ਸੀਗਾ ਕਿ ਅਸੀਂ ਕਿਸੇ ਦੀ ਵੀ ਮੁਸ਼ਕਿਲ ਜਿਹੜੀ ਹੈ ਉਹ ਐਵੇਂ ਨਹੀਂ ਰਹਿਣ ਦੇਵਾਂਗੇ ਔਰ ਪਿੰਡਾਂ ਦੇ ਵਿੱਚ ਚੰਗਾ ਜਿਹੜਾ ਹੈ ਸਰਪੰਚਸ ਦੇ ਥਰੂ, ਲੋਕਾਂ ਦੇ ਥਰੂ ਬਹੁਤ ਪਿਆਰ ਮਿਲ ਰਿਹਾ। ਨਹੀਂ ਤੇ ਇੰਨੀ ਗਰਮੀ ਦੇ ਵਿੱਚ ਇੰਨਾ ਇਕੱਠ ਕਿਤੇ ਤੁਹਾਨੂੰ ਵੇਖਣ ਲਈ ਮਿਲੂਗਾ ਨਹੀਂ। ਜਿੱਥੇ ਵੀ ਅਸੀਂ ਜਾਂਦੇ ਹਾਂ, ਤੁਸੀਂ ਫੁਟੇਜ ਦੇਖ ਸਕਦੇ ਹੋ, ਸਾਰੇ ਲੋਕੀ ਕਿੰਨਾ ਪਿਆਰ ਦੇ ਰਹੇ ਆ, ਗਰਮੀ ਦੇ ਵਿੱਚ ਵੀ ਬੈਠੇ ਸਾਡਾ ਇੰਤਜ਼ਾਰ ਕਰ ਰਹੇ ਹੁੰਦੇ ਆ। ਇਸ ਤੋਂ ਉੱਤੇ ਵਿਸ਼ਵਾਸ ਕੀ ਹੈ ਉਹਨਾਂ ਨੂੰ? ਔਰ ਮੈਂ ਉਹਨਾਂ ਨੂੰ ਵਿਸ਼ਵਾਸ ਜਤਾਉਂਦੀ ਹਾਂ ਕਿ ਜਿੰਨਾ ਵਿਸ਼ਵਾਸ ਔਰ ਪਿਆਰ ਉਹ ਸਾਨੂੰ ਦੇ ਰਹੇ ਆ, ਅਸੀਂ ਉਹਨਾਂ ਦੇ ਉੱਤੇ ਖਰੇ ਉਤਰਾਂਗੇ ਜੀ।
ਹਰ ਇੱਕ ਪਿੰਡ ਦੇ ਵਿੱਚ ਨਸ਼ਿਆਂ ਦਾ ਮੁੱਦਾ ਉੱਠਦਾ ਮੈਡਮ, ਉਹਦਾ ਆਪਾਂ ਕਦੋਂ ਕਰਾਂਗੇ?
ਵੇਖੋ ਜੀ, ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ, ਮਾਨ ਸਾਹਿਬ ਨੇ ਚਲਾਇਆ ਹੈ। ਅਸੀਂ ਨਸ਼ਾ ਮੁਕਤੀ ਮੋਰਚੇ ਦੀ, ਜਿਵੇਂ ਮੈਨੂੰ ਮਾਝਾ ਦੀ ਜ਼ੋਨ ਦੀ ਇੰਚਾਰਜ ਬਣਾਇਆ, ਅਸੀਂ ਪਿੰਡਾਂ ਦੇ ਵਿੱਚ ਹੁਣ ਸਾਡੇ 10 ਤਰੀਕ ਤੋਂ ਬਾਅਦ ਪ੍ਰੋਗਰਾਮ ਸਟਾਰਟ ਹੋ ਜਾਣੇ ਹੈ ਔਰ ਨਾਲ ਹੀ ਅਸੀਂ ਜਿਹੜਾ ਹੈ ਕਿ ਪਿੰਡਾਂ 'ਚ ਕਮੇਟੀਆਂ ਬਣਾਉਣੀਆਂ ਸ਼ੁਰੂ ਕਰਨੀਆਂ ਨੇ। ਔਰ ਅੱਜ ਤੱਕ ਇਹ ਜੀ ਜਿਹੜਾ ਸ਼ਲਾਘਾਯੋਗ ਕਦਮ ਹੈ, ਕਿਸੇ ਵੀ ਗਵਰਨਮੈਂਟ ਨੇ ਨਹੀਂ ਚੁੱਕਿਆ। ਅਸੀਂ SHOs ਨੂੰ ਵੀ ਸਾਫ਼ ਹਦਾਇਤਾਂ ਦਿੱਤੀਆਂ ਨੇ ਕਿ ਜਿਹੜੇ ਵੀ ਕੋਈ ਨਸ਼ਾ ਦੀ ਸਿਫਾਰਿਸ਼ ਲੈ ਕੇ ਆਂਦਾ ਹੈ, ਉਹਨੂੰ ਤੁਸੀਂ ਕੰਸੀਡਰ ਨਾ ਕਰੋ ਔਰ ਇਨਫੈਕਟ ਉਹਨੂੰ ਉਹਦਾ ਨਾਮ ਵੀ ਵਿੱਚੇ ਹੀ ਲਿਖੋ। ਸੋ ਅਸੀਂ ਨਸ਼ੇ ਦੇ ਖਿਲਾਫ ਸਾਡੀ ਸਰਕਾਰ ਬਹੁਤ ਸੀਰੀਅਸ ਹੈ ਜੀ।